ਉੱਥੇ ਲਿਖਿਆ ਹੋਇਆ ਬਾਣੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਆਪਾਂ ਕੱਲ ਆਪਾਂ ਪੈਂਤੀ ਅੱਖਰਾਂ ਦਾ ਮੁੱਖ ਵਰਗ ਪੜਿਆ ਸੀ ਨਾ?
ਹਾਂਜੀ।
ਊੜਾ, ਐੜਾ, ਈੜੀ, ਸੱਸਾ, ਹਾਹਾ। ਤੇ ਤੁਹਾਨੂੰ ਉਹ ਲਿਖਣ ਵਾਸਤੇ ਵੀ ਦਿੱਤਾ, ਤੁਸੀਂ ਬਹੁਤ ਸੋਹਣਾ ਸਾਰੇ ਲਿਖ ਲਏ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਸੈਕੰਡ ਡੇ ਜਿਹੜੀ ਕਲਾਸ ਆ, ਇਹਦੇ ਵਿੱਚ ਇਹਨਾਂ ਦਾ ਪ੍ਰੋਨਾਂਸ, ਆਵਾਜ਼ ਕਿੱਦਾਂ ਆਉਣੀ ਹੈ ਇਹਨਾਂ ਅੱਖਰਾਂ ਦੀ। ਜਿੰਨਾ ਚਿਰ ਆਪਾਂ ਨੂੰ ਆਵਾਜ਼ ਨਹੀਂ ਸ਼ੁਰੂ ਅ, ਆਉਂਦੀ, ਓਨਾ ਚਿਰ ਆਪਾਂ ਅੱਗੇ ਲਿਖਾਈ ਨਹੀਂ ਲਿਖ ਸਕਦੇ। ਕਿ ਜਿਵੇਂ ਮੈਂ ਬੋਲੂੰਗਾ ਕਿ ਹੱਸ, ਹਾ ਹਾ ਸੱਸਾ ਹੱਸ, ਹੈ ਨਾ? ਉਹ ਹਾ ਹਾ ਸੱਸਾ ਜੋੜ ਦਿਓ, ਬਸ ਹੱਸ ਲਿਖਿਆ। ਇਦਾਂ ਇਹਨਾਂ ਦੀ ਆਵਾਜ਼ ਕਿਵੇਂ ਆਉਣੀ ਆ, ਉਹ ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਨੀ। ਤੇ ਆਵਾਜ਼ ਮੈਂ ਇੱਕ ਚੁਣਵੇਂ ਅੱਖਰ ਆਪਣੇ ਕੋਲੋਂ ਤਿਆਰ ਕੀਤੇ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ ਵੀ ਰਿਲੇਟਡ ਹੈ, ਗੁਰਬਾਣੀ ਨਾਲ ਵੀ ਰਿਲੇਟਡ ਹੈ, ਧਾਰਮਿਕ ਚਿੰਨ੍ਹਾਂ ਨਾਲ ਰਿਲੇਟਡ ਆ, ਯੁੱਧਾਂ ਦੇ ਚਿੰਨ੍ਹਾਂ ਨਾਲ ਰਿਲੇਟਡ ਆ, ਹਨਾ? ਉਹ ਆਪਾਂ ਵਿੱਚ ਇਹਦੇ ਲਏ ਆ। ਇਹ ਚਲੋ ਸ਼ੁਰੂ ਕਰਦੇ ਹਾਂ। ਊੜਾ ਓੰਕਾਰ। ਜਿੱਥੇ ਜਿੱਦਾਂ ਗੁਰਬਾਣੀ ਚ ਪਹਿਲਾ ਅੱਖਰ ਹੀ ਆਉਂਦਾ ਇੱਕ ਓੰਕਾਰ, ਇੱਥੇ ਮੈਂ ਇੱਕ ਪਾਤਾ ਸਿਰਫ ਸਮਝਾਉਣ ਲਈ, ਵੈਸੇ ਊੜੇ ਨਾਲ ਇੱਕ ਨਹੀਂ ਲੱਗਣਾ। ਊੜਾ ਓੰਕਾਰ, ਗੁਰਬਾਣੀ ਓੰਕਾਰ, ਸਾਰੀ ਸ੍ਰਿਸ਼ਟੀ ਦਾ ਜਿਹੜਾ ਮਾਲਕ ਆ ਉਹਨੂੰ ਓੰਕਾਰ ਕਹਿੰਦੇ ਆ। ਐੜਾ ਅਰਦਾਸ। ਅਰਦਾਸ ਕਦੋਂ ਕਰਦੇ ਆ ਆਪਾਂ? ਗੁਰਦੁਆਰਾ ਸਾਹਿਬ। ਜੇ ਘਰ ਵੀ ਗੁਰੂ ਗ੍ਰੰਥ ਸਾਹਿਬ ਆ ਜਾਵੇ, ਫਿਰ ਵੀ ਕਰ ਲੈਂਦੇ ਹਾਂ, ਹਨਾ? ਜਾਂ ਘਰ ਆਪਾਂ ਗੁਟਕਾ ਸਾਹਿਬ ਤੋਂ ਗੁਰਬਾਣੀ ਪੜ੍ਹਦੇ, ਉਦੋਂ ਵੀ ਅਰਦਾਸ ਕਰਦੇ ਆ। ਤੁਹਾਨੂੰ ਇਹ ਸੌਖਾ ਹੋ ਜਾਣਾ ਬੋਲਣਾ ਕਿ ਐੜਾ ਅਰਦਾਸ ਕਿਹਾ ਸੀ ਅਮ, ਸਾਡੇ ਮਾਸਟਰ ਨੇ। ਈੜੀ ਇੱਕ। ਇੱਕ ਕੀ ਆ? ਪਰਮਾਤਮਾ ਇੱਕ ਹੀ ਆ। ਇਸ ਕਰਕੇ ਈੜੀ ਤੋਂ ਸੌਖਾ ਸਮਝਣਾ ਕਿ ਗੋਡ is one. ਸੱਸਾ ਸਤਿਗੁਰ। ਸਤਿਗੁਰ ਦਾ ਵੀ ਅਰਥ ਇਹੀ ਆ, ਸੱਤ ਦਾ ਮੀਨ, ਸੱਤ ਦਾ ਅਰਥ ਹੈ ਸੱਚ ਤੇ ਗੁਰ ਦਾ ਮਤਲਬ ਗੁਰੂ, ਸੱਚਾ ਗੁਰੂ, ਸੱਸਾ ਸਤਿਗੁਰ। ਹਾ ਹਾ ਹਰਿਮੰਦਰ ਸਾਹਿਬ ਕਿੱਥੇ ਆ?
ਅੰਮ੍ਰਿਤਸਰ।
ਅੰਮ੍ਰਿਤਸਰ ਸਾਹਿਬ, ਪੰਜਾਬ ਚ ਨਾ। ਕਿਹਨੇ ਕਿਹਨੇ ਦੇਖਿਆ? ਤਿੰਨ। ਤੁਸੀਂ ਨਹੀਂ ਦੇਖਿਆ?
ਜਦੋਂ ਨਿੱਕੇ ਸੀ।
ਹੈਂ? ਅਜੇ ਤਾਈਂ ਨਹੀਂ ਗਏ। ਇਹ ਛੋਟੇ ਆ ਬੱਚੇ। ਅੱਛਾ, ਤੁਸੀਂ ਤੁਸੀਂ ਮੰਮੀ ਪਾਪਾ ਨਾਲ ਗਏ ਸੀ? ਹੈਲੋ, ਕਿੱਥੇ, ਟੀਵੀ 'ਚ?
ਹਾਂਜੀ। ਨਹੀਂ।
ਜਾ ਕੇ? ਸ਼ਾਬਾਸ਼। ਇਹ ਹਰਿਮੰਦਰ ਸਾਹਿਬ ਆ, ਇੰਗਲਿਸ਼ 'ਚ ਗੋਲਡਨ ਟੈਂਪਲ ਕਹਿੰਦੇ ਆ ਪਰ। ਹਾਂ, ਸ਼ਾਬਾਸ਼, ਠੀਕ ਆ ਜੀ। ਇੱਧਰ ਦੇਖੋ, ਊੜਾ ਓੰਕਾਰ ਬੋਲੋ।
ਊੜਾ ਓੰਕਾਰ।
ਐੜਾ ਅਰਦਾਸ, ਈੜੀ ਇੱਕ, ਸੱਸਾ ਸਤਿਗੁਰ, ਹਾਹਾ ਹਰਿਮੰਦਰ। ਹੁਣ ਸਾਰਿਆਂ ਨੂੰ ਚੇਤੇ ਹੋ ਗਿਆ?
ਹਾਂਜੀ।
ਹੁਣ ਤੁਸੀਂ ਮੇਰੇ ਤੋਂ ਬੋਲ ਮੇਰੇ ਤੋਂ ਬਿਨਾਂ ਸਾਰਿਆਂ ਨੇ ਇੱਕ ਆਵਾਜ਼ ਚ ਬੋਲਣਾ। ਬੋਲੋ।
ਊ- ਬੋਲੋ।
ਊੜਾ ਓੰਕਾਰ, ਐੜਾ ਅਰਦਾਸ, ਈੜੀ ਇੱਕ, ਸੱਸਾ ਸਤਿਗੁਰੂ, ਹਾਹਾ ਹਰਮਿੰਦਰ।